ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Garhshankar ਸ਼ਹਿਰ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਟਰੈਫਿਕ ਜਾਮ ਦੀ ਬਣੀ ਹੋਈ ਹੈ, ਜਿਸ ਦੇ ਹੱਲ ਲਈ ਪਿਛਲੇ ਕਈ ਦਹਾਕਿਆਂ ਤੋਂ ਬਾਈਪਾਸ ਦੀ ਮੰਗ ਕੀਤੀ ਜਾ ਰਹੀ ਹੈ, ਪਰੰਤੂ ਸਮੇਂ ਦੀ ਸਰਕਾਰਾਂ ਨੇ ਇਸ ਸਮੱਸਿਆ ਦੇ ਹੱਲ ਵੱਲ ਕੋਈ ਧਿਆਨ ਨਹੀਂ ਦਿੱਤਾ। ਗੜ੍ਹਸ਼ੰਕਰ ਸ਼ਹਿਰ ਦੇ ਵਿੱਚੋਂ ਤਕਰੀਬਨ ਪੰਜ ਮੁੱਖ ਹਾਈਵੇ ਦੀਆਂ ਸੜਕਾਂ ਜੁੜੀਆਂ ਹੋਈਆਂ ਹਨ, ਜਿਸ ਦੇ ਵਿੱਚ ਗੜ੍ਹਸ਼ੰਕਰ ਤੋਂ ਹੁਸ਼ਿਆਰਪੁਰ, ਚੰਡੀਗੜ੍ਹ, ਨਵਾਂਸ਼ਹਿਰ, ਜਲੰਧਰ, ਊਨਾ ਆਦਿ ਸ਼ਾਮਲ ਹਨ, ਜਿਸ ਦੇ ਕਾਰਨ ਇੱਥੇ ਟ੍ਰੈਫਿਕ ਦੀ ਸਮੱਸਿਆ ਗੰਭੀਰ ਬਣੀ ਰਹਿੰਦੀ ਹੈ, ਜਿਸ ਦੇ ਕਾਰਨ ਬੱਸਾਂ ਤੇ ਗੱਡੀਆਂ ਵਾਲਿਆਂ ਨੂੰ ਕਈ ਘੰਟੇ ਲੰਬੇ ਜਾਮ ਦੇ ਵਿੱਚ ਫਸਿਆ ਰਹਿਣਾ ਪੈਂਦਾ ਹੈ। ਅੱਜ ਗੜ੍ਹਸ਼ੰਕਰ ਦੇ ਆਲੇ ਦੁਆਲੇ ਜਠੇਰੇ ਦੇ ਮੇਲੇ ਹੋਣ ਦੇ ਕਾਰਨ ਟ੍ਰੈਫਿਕ ਦੀ ਸਮੱਸਿਆ ਹੋਰ ਵੀ ਗੰਭੀਰ ਬਣੀ ਰਹੀ ਅਤੇ ਰਾਹਗੀਰਾਂ ਨੂੰ ਲੰਬੇ ਸਮੇਂ ਤੱਕ ਜਾਮ ਦੇ ਵਿੱਚ ਸਮਾਂ ਖਰਾਬ ਕਰਨਾ ਪਿਆ। ਲੋਕਾਂ ਨੇ ਦੱਸਿਆ ਕਿ ਸ਼ਹਿਰ ਗੜ੍ਹਸ਼ੰਕਰ ਸਭ ਤੋਂ ਪੁਰਾਣਾ ਸ਼ਹਿਰ ਹੈ, ਪਰੰਤੂ ਇੱਥੇ ਦੇ ਚੁਣੇ ਹੋਏ ਸਰਕਾਰਾਂ ਦੇ ਨੁਮਾਇੰਦਿਆਂ ਨੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕਰਨ ਦੀ ਬਜਾਏ ਸਿਰਫ ਲਾਰਿਆਂ ਤੱਕ ਹੀ ਸੀਮਤ ਰੱਖਿਆ। ਭਾਵੇਂ ਇਲੈਕਸ਼ਨਾਂ ਦੇ ਸਮੇਂ ਦੇ ਵਿੱਚ ਬਾਈਪਾਸ ਦਾ ਮੁੱਦਾ ਉਠਾਇਆ ਜਾਂਦਾ ਰਿਹਾ ਹੈ, ਪਰੰਤੂ ਜਿੱਤ ਹਾਸਲ ਕਰਨ ਵਾਲਾ ਵਿਧਾਇਕ ਇਸ ਨੂੰ ਭੁੱਲ ਜਾਂਦਾ ਹੈ। ਗੜ੍ਹਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਦਾ ਮੁਲਾਜ਼ਮਾਂ ਦੀ ਵੱਡੀ ਘਾਟ ਰੜਕਦੀ ਹੈ। anandpursahib ਦਾ ਵੱਡਾ ਮੇਲਾ ਹੋਇਆ, ਕੋਈ ਟ੍ਰੈਫਿਕ ਨਹੀਂ ਸੀਗੀ। ਇਹ ਤਾਂ ਚਲੋ ਚੇਤ ਚੌਦਾਂ ਦਾ ਹੈ, ਲੇਕਿਨ ਵੱਡੀ ਘਾਟ ਹੈ ਮੁਲਾਜ਼ਮਾਂ ਦੀ। ਮੈਂ ਸਮਝਦਾ ਜਿੱਥੇ ਪੈਂਤੀ ਪੈਂਤੀ ਮੁਲਾਜ਼ਮ ਤੁਸੀਂ ਲਈ ਫਿਰਦੇ ਆ, ਦਿਓ ਚਾਰ ਚਾਰ ਰੱਖ ਕੇ ਇਹਨਾਂ ਨੂੰ ਤੀਹ ਤੀਹ ਮੁਲਾਜ਼ਮ ਗੜ੍ਹਸ਼ੰਕਰ ਥਾਣੇ ਨੂੰ। ਵੱਡੇ ਮੁਲਾਜ਼ਮਾਂ ਦੀ ਵੱਡੀ ਘਾਟ ਚੱਲ ਰਹੀ ਹੈ, ਜਿਹਦੇ ਕਰਕੇ ਅੱਜ ਇਹ ਵੱਡੀ ਸਮੱਸਿਆ police ਮੁਲਾਜ਼ਮਾਂ ਕਰਕੇ ਹੈ, ਹੋਰ ਕੋਈ ਦਿੱਕਤ ਨਹੀਂ ਹੈ। ਬਹੁਤ ਵੱਡੀ ਬਹੁਤ ਵੱਡੀ ਮੰਗ ਹੈ। ਅੱਜ ਪੂਰੇ ਪੰਜਾਬ ਦੇ ਵਿੱਚੋਂ ਇੱਕ ਸੌ ਪੈਂਹਠ ਸ਼ਹਿਰਾਂ ਦੇ ਵਿੱਚੋਂ ਗੜ੍ਹਸ਼ੰਕਰ ਨੂੰ ਮੈਂ ਕਹਿੰਦਾ ਪਾਕਿਸਤਾਨ ਸਮਝਿਆ ਹੋਇਆ ਵੀ ਗੜ੍ਹਸ਼ੰਕਰ ਇਹ ਬਾਈਪਾਸ ਤੋਂ ਰਹਿ ਗਿਆ। ਛੋਟੇ ਛੋਟੇ ਸ਼ਹਿਰਾਂ 'ਚ ਬਾਈਪਾਸ ਬਣ ਗਏ, ਲੀਡਰਾਂ ਤੋਂ ਬਹੂਣਾ ਕਹਿ ਸਕਦੇ ਆ। ਕੋਈ ਤਾਕਤਵਰ ਲੀਡਰ ਨਹੀਂ ਅੱਜ ਜਿਹੜਾ ਗੜ੍ਹਸ਼ੰਕਰ ਦਾ ਬਾਈਪਾਸ ਦੁਨੀਆ 'ਚ ਕਹਿੰਦੀ ਜਾਵੇ ਕੋਈ ਵੀ ਬ੍ਰਹਮਾ ਜੀ ਆ ਕੇ ਕੋਈ ਜੋ ਪ੍ਰਤਾਪ ਕਰ ਦੂਗੇ ਤਾਂ ਬਾਈਪਾਸ ਬਣ ਜਾਊਗਾ, ਨਹੀਂ ਨਹੀਂ ਬਣਨਾ। ਜੇ ਬਾਈਪਾਸ ਬਣ ਜਾਵੇ ਤਾਂ ਇਹ ਲੋਕਾਂ ਦੀ ਜਾਨ ਦੀ ਖਲਾਸੀ ਹੋ ਸਕਦੀ ਹੈ, ਨਹੀਂ ਤਾਂ ਇਹ ਹਾਲਾਤ ਇਦਾਂ ਦੇ ਬਣੇ ਰਹਿਣੇ ਆ। ਬਹੁਤ ਵੱਡੀ ਦਿੱਕਤ ਹੈ, ਵੱਡੀ ਸਮੱਸਿਆ ਗੜ੍ਹਸ਼ੰਕਰ ਦੀ ਅੱਜ ਮੇਨ ਹਾਈਲਾਈਟ ਮੁੱਦਾ ਹੈ। ਇਹਨੂੰ ਮੈਂ ਸਮਝਦਾ ਮੇਰੇ ਪ੍ਰੈਸ ਵਾਲੇ ਬਹੁਤ ਵਧੀਆ ਅੱਜ ਤੇ ਇਹ ਰੋਜ਼ੇ ਹੀ ਇਹੀ ਹਾਲ ਹੈ, ਅੱਜ ਦੀ ਗੱਲ ਨਹੀਂ ਹੈ, ਰੋਜ਼ਾਨਾ ਹੀ ਇਹ ਹਾਲ ਹੈ। ਇਹਦੀ ਸਮੱਸਿਆ ਗੰਭੀਰ ਹੈ। ਅੱਜ ਸੈਸ਼ਨ ਚੱਲਦਾ, ਮੈਂ ਸਮਝਦਾ ਹਲਕੇ ਦੇ ਵਿਧਾਇਕ ਨੂੰ ਇਹ ਚੀਜ਼ ਨੂੰ ਮੁੱਦੇ ਨੂੰ ਉਠਾਉਣਾ ਚਾਹੀਦਾ, ਚਾਹੇ ਉਹ ਬਲਾਚੌਰ ਦਾ ਕੋਈ ਵੀ ਹੈ, ਦੋ ਚਾਰ ਵਿਧਾਇਕ ਹੈ, ਇਹਨਾਂ ਨੂੰ ਗੜ੍ਹਸ਼ੰਕਰ ਦੇ ਮੁੱਦੇ ਦਾ ਹੱਲ ਕਰਨਾ ਚਾਹੀਦਾ। ਸੈਸ਼ਨ ਚੱਲਦਾ ਹੈ, ਉਹਦੇ ਵਿੱਚ ਇਹ ਮੁੱਦਾ ਰੱਖਣਾ ਚਾਹੀਦਾ ਇਹ ਸਮੱਸਿਆ।
ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਤਾਂ ਪਹਿਲੇ ਤੋਂ ਆ, ਕਿਉਂਕਿ ਕਿੰਨੀਆਂ ਸਰਕਾਰਾਂ ਆਈਆਂ, ਬਾਈਪਾਸ ਦੀ ਮੰਗ ਪਹਿਲਾਂ ਤੋਂ ਆ ਕਿ ਗੜ੍ਹਸ਼ੰਕਰ ਨੂੰ ਬਾਈਪਾਸ ਦੀ ਬਹੁਤ ਜ਼ਰੂਰਤ ਆ, ਕਿਉਂ ਟ੍ਰੈਫਿਕ ਤਾਂ ਨੋਰਮਲ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ। ਅੱਜ ਪਿੱਤਰਾਂ ਦਾ ਮੇਲਾ ਸੀ ਤਾਂ ਤੁਸੀਂ ਟ੍ਰੈਫਿਕ ਦੇਖ ਸਕਦੇ ਆ, ਇੱਧਰ ਨੂੰ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਗੜੀ ਤੱਕ ਟ੍ਰੈਫਿਕ ਆ। ਜਿਹੜੇ ਮਰਜ਼ੀ ਰੋਡ ਤੇ ਚੱਲ ਜਾਓ, ਚਾਰ ਚਾਰ ਕਿਲੋਮੀਟਰ ਤੱਕ ਟ੍ਰੈਫਿਕ ਅੱਜ ਫਸਿਆ ਹੋਇਆ, ਯਾਨੀ ਕਿ ਹਰੇਕ ਬੰਦਾ ਇਹਨੂੰ ਤਿੰਨ ਤਿੰਨ ਚਾਰ ਚਾਰ ਘੰਟੇ ਦੀ ਵੇਟ ਕਰਨਾ ਪੈ ਰਿਹਾ ਅੱਜ ਗੜ੍ਹਸ਼ੰਕਰ ਕ੍ਰੋਸ ਕਰਨ ਵਾਸਤੇ ਹੀ। ਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਥੋੜ੍ਹੇ police ਮੁਲਾਜ਼ਮ ਜਿਹੜੇ ਗੜ੍ਹਸ਼ੰਕਰ ਦੇ ਵਿੱਚ ਬਹੁਤ ਘੱਟ ਆ ਜਿਨ੍ਹਾਂ ਦੀ, ਕਿਉਂਕਿ ਟ੍ਰੈਫਿਕ ਕੰਟਰੋਲ ਕਰਨ ਵਾਸਤੇ ਘੱਟ ਆ, ਟ੍ਰੈਫਿਕ ਜ਼ਿਆਦਾ ਹੈ, ਇਸ ਕਰਕੇ ਉਹਨਾਂ ਦੀ ਥੋੜ੍ਹੀ ਗਿਣਤੀ ਵਧਾਈ ਜਾਵੇ ਤੇ ਬਾਈਪਾਸ ਦਾ ਵੀ ਕੁਝ ਹੱਲ ਕੀਤਾ ਜਾਵੇ। ਗੜ੍ਹਸ਼ੰਕਰ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਬਾਈਪਾਸ ਦੀ। ਜਦ ਤੱਕ ਬਾਈਪਾਸ ਨਹੀਂ ਹੈ ਨਾ ਨਿਕਲਦਾ ਗੜ੍ਹਸ਼ੰਕਰ ਦੇ ਵਿੱਚ, ਇਹ ਸਮੱਸਿਆ ਦਿਨ ਤੋਂ ਦਿਨ ਵੱਧਦੀ ਜਾਏਗੀ, ਘਟੂਗੀ ਨਹੀਂ ਇਹ ਤੋਂ।
ਅੱਜ ਜਠੇਰਿਆਂ ਦਾ ਮੇਲਾ ਹੋਣ ਕਰਕੇ, ਪਿੱਤਰਾਂ ਦਾ ਮੇਲਾ ਹੋਣ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਆ। ਚਾਰ ਚਾਰ ਘੰਟੇ ਹੋ ਗਏ ਆ, ਸਵੇਰ ਦੇ ਸੱਤ ਵਜੇ ਤੋਂ ਲੈ ਕੇ ਯਾਨੀ ਕਿ ਹੁਣ ਦੇਖ ਲਓ ਦੋ ਵੱਜ ਚੁੱਕੇ ਨੇ, ਹਜੇ ਤੱਕ ਵੀ ਟ੍ਰੈਫਿਕ ਉੱਦਾਂ ਦੀ ਉੱਦਾਂ ਹੀ ਆ ਕਿ ਜਾਣੀ ਕਿ ਚਾਰ ਪੰਜ ਘੰਟੇ ਹੋ ਗਏ ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਫਸੇ ਹੋਏ।
ਸਰ, ਜਿਹੜਾ ਅੱਜ ਦਾ ਦਿਨ ਹੈ ਨਾ, ਬੜਾ ਲੋਕਾਂ ਦਾ ਇਤਿਹਾਸਕ ਦਿਨ ਹੈ। ਲੋਕ ਆਪਣੇ ਜਠੇਰੇ ਪੂਜਣ ਲਈ ਵੱਖ-ਵੱਖ ਪਿੰਡਾਂ ਵਿੱਚ ਜਾਂਦੇ ਹਨ, ਜੋ ਕਿ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਹਰ ਚੌਂਕ ਦੇ ਵਿੱਚ ਇੱਕ ਇੱਕ ਮੁਲਾਜ਼ਮ ਤੈਨਾਤ ਹੈ। ਫਿਰ ਵੀ ਜੋ ਟ੍ਰੈਫਿਕ ਦਾ ਅਸੀਂ ਪੂਰੇ ਜ਼ੋਰ ਨਾਲ ਸੁਚਾਰੂ ਢੰਗ ਨਾਲ ਚਾਲੂ ਕਰਵਾ ਰਹੇ ਹਾਂ, ਲੇਕਿਨ ਟ੍ਰੈਫਿਕ ਦੀ ਸ਼ਹਿਰ ਦੇ ਵਿੱਚ ਸਮੱਸਿਆ ਬਹੁਤ ਜ਼ਿਆਦਾ।